ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟੈਂਕੀ ਦਾ ਹੱਲ ਕਰਨ ਵਾਲਾ ਐਕਸੀਅਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਫਾਜ਼ਿਲਕਾ ਐਕਸੀਅਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੰਗਾਂ ਨਹੀਂ ਮੰਨਦਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਫਾਜ਼ਿਲਕਾ ਐਕਸੀਅਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਮੰਗਾਂ ਨਹੀਂ ਮੰਨਦੀ ਹਾਏ ਹਾਏ,
ਹਾਏ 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 ਹਾਏ।
ਹਰੇ ਪੈਨ ਦਾ ਝਾਂਸਾ ਦੇਣ ਵਾਲਾ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ।
Azz News24 ਤੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਸਵਿੰਦਰ ਬੋਪਾਰਾ। ਇਸ ਵੇਲੇ ਮੌਜੂਦ ਹਾਂ ਜਲਾਲਾਬਾਦ ਦੇ ਅਧੀਨ ਆਉਂਦੇ ਪਿੰਡ ਗੁਮਾਨੀ ਵਾਲਾ ਵਿਖੇ, ਜਿੱਥੇ watarworkes ਦੀ ਜਿਹੜੀ ਟੈਂਕੀ ਹੈ ਉਹਦੇ ਉੱਪਰ ਜਲ ਸਪਲਾਈ ਸੈਨੀਟੇਸ਼ਨ ਵਿਭਾਗ ਦੇ ਰਜਿਸਟ੍ਰੇਸ਼ਨ ਨੰਬਰ 31 ਦੇ ਜਿਹੜੇ ਕੱਚੇ ਮੁਲਾਜ਼ਮ ਨੇ ਉਹ ਜਿਹੜਾ ਧਰਨਾ ਲਗਾਇਆ ਤੇ ਕੁਝ ਮੁਲਾਜ਼ਮ ਉੱਪਰ ਜਿਹੜਾ ਟੈਂਕੀ ਦੇ ਉੱਪਰ ਬਹਿ ਕੇ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਨੇ। ਕਹਿ ਰਹੇ ਨੇ ਕਿ ਇਹਨਾਂ ਦੀਆਂ ਮੰਗਾਂ ਨੇ ਕਿ ਪੰਜਾਬ ਸਰਕਾਰ ਦੀ ਤਰਫੋਂ ਇਹਨਾਂ ਦੀ ਜਿਹੜੀ ਤਨਖਾਹ ਦੇ ਵਿੱਚ ਵਾਧਾ ਕੀਤਾ ਗਿਆ ਸੀ, ਪਰ ਅਜੇ ਤੱਕ ਇਹਨਾਂ ਨੂੰ ਉਹ ਜਿਹੜੀ ਵਧਾਈ ਗਈ ਤਨਖਾਹ ਜਿਹੜੀ ਨਹੀਂ ਮਿਲੀ ਗਈ। ਆਪਾਂ ਪੂਰੀ ਜਾਣਕਾਰੀ ਇਹਨਾਂ ਦੇ ਕੋਲੋਂ ਪ੍ਰਾਪਤ ਕਰਦੇ ਹਾਂ। ਬਣੇ ਰਹੋ Azz News24 ਦੇ ਨਾਲ। ਬਾਈ ਜੀ, ਕੀ ਨਾਮ ਹੈ ਤੇ ਕਿਹੜੇ ਡਿਪਾਰਟਮੈਂਟ ਤੋਂ?
ਮੇਰਾ ਨਾਮ ਬਲਦੇਵ ਰਾਜ ਹੈ ਜੀ। ਜਲ supply sanitation contract worker register number 31 ਦੇ ਅਸੀਂ ਵਰਕਰ ਹਾਂ ਜੀ। ਸਾਡਾ ਮਸਲਾ ਇਹ ਹੈ ਜੀ ਕਿ ਸਾਡੀ ਤਨਖਾਹ ਦਸੰਬਰ ਦੀ ਅਤੇ ਹੁਣ ਜਨਵਰੀ ਵੀ ਚਲੀ ਗਈ ਤੇ ਸਾਡੀ ਤਨਖਾਹ ਨਹੀਂ ਪੈ ਰਹੀ ਜੀ। ਕੱਲ੍ਹ ਵੀ ਸਾਡੇ ਵਰਕਰ ਟੈਂਕੀ ਉੱਪਰ ਚੜ੍ਹੇ ਸੀ। ਐਕਸੀਅਨ ਸਾਹਿਬ ਨੇ ਮੀਟਿੰਗ ਦਿੱਤੀ ਸੀ ਅੱਜ ਤੇ ਪਰ ਉਸ ਦਾ ਕੋਈ ਅਜੇ ਹੱਲ ਨਹੀਂ ਹੋ ਰਿਹਾ।
ਜੀ, ਪ੍ਰੋਪਰ ਮੰਗਾਂ ਕੀ ਨੇ ਤੁਹਾਡੀਆਂ?
ਪ੍ਰੋਪਰ ਮੰਗਾਂ ਇਹ ਨੇ ਜੀ, ਸਾਡੀਆਂ ਤਨਖਾਹਾਂ, ਜਿਹੜਾ ਸਾਡਾ ਇਹ ਤਨਖਾਹਾਂ ਦੇ ਵਿੱਚ ਵਾਧਾ ਹੋਇਆ ਜੀ, ਉਹ ਸਾਡੀਆਂ ਤਨਖਾਹਾਂ ਵਿੱਚ ਵਾਧਾ ਕਰਨ।
ਨਹੀਂ, ਪਿੱਛੋਂ ਵਾਧਾ ਹੋਇਆ ਤਨਖਾਹਾਂ 'ਚ ਵਿਭਾਗ ਵੱਲੋਂ?
ਹਾਂਜੀ, ਪਿੱਛੋਂ, ਹਾਂਜੀ, ਪਿੱਛੋਂ ਪੰਜਾਬ ਸਰਕਾਰ ਵੱਲੋਂ ਵਾਧਾ ਹੋਇਆ ਜੀ।
ਹਾਂ, ਮਿਲੀ ਨਹੀਂ ਅਜੇ ਤੱਕ?
ਇੱਥੇ ਹਾਂਜੀ, ਇੱਥੇ ਨਹੀਂ ਮਿਲੀ ਅਜੇ ਤਨਖਾਹ ਸਾਨੂੰ ਜੀ।
ਅੱਛਾ ਜੀ।
ਹਾਂਜੀ।
ਤੇ ਮੀਟਿੰਗ ਦੇ ਵਿੱਚ ਕੀ ਗੱਲਬਾਤ ਕੀਤੀ ਉਹਨਾਂ ਤੁਹਾਡੇ ਨਾਲ?
ਮੀਟਿੰਗ ਦੇ ਵਿੱਚ ਜੀ ਅਜੇ ਕੋਈ ਗੱਲਬਾਤ ਨਹੀਂ ਚੱਲ ਰਹੀ ਜੀ। ਬਸ ਲਾਰੇ ਲਾਪੇ ਲਾ ਰਹੇ ਨੇ ਜੀ।
ਕਦੋਂ ਦੇ ਬੈਠੇ ਹੋ ਧਰਨੇ ਤੇ?
ਧਰਨੇ ਤੇ ਅਸੀਂ ਸਵੇਰ ਦੇ ਬੈਠੇ ਹਾਂ ਜੀ। ਤੇ ਸਾਡੇ ਆਗੂ ਸਾਹਿਬਾਨ ਸਵੇਰ ਦੇ ਮੀਟਿੰਗ ਤੇ ਗਏ ਹੋਏ ਆ ਜੀ।
ਅੱਛਾ ਜੀ। ਕੱਲ ਵੀ ਲਗਾਇਆ ਸੀ ਧਰਨਾ?
ਹਾਂਜੀ, ਕੱਲ ਵੀ ਲਗਾਇਆ ਸੀ ਜੀ। ਕੱਲ ਵੀ ਸਾਡੇ ਸਾਥੀ।
ਤੇ ਕਦੋਂ ਤੱਕ ਇਹ ਧਰਨਾ ਜਾਰੀ ਰਹਿਣਾ?
ਇਹ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਿੰਨਾ ਤੱਕ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ ਜੀ।
ਬਾਈ ਜੀ, ਕੀ ਨਾਮ ਹੈ ਤੇ ਕਿਹੜੇ ਡਿਪਾਰਟਮੈਂਟ ਤੋਂ?
ਸਤਪਾਲ ਸਿੰਘ ਵੀਰ ਜੀ ਮੇਰਾ ਨਾਮ ਹੈ ਔਰ ਜਲ ਸਪਲਾਈ ਸੈਨੀਟੇਸ਼ਨ ਡਿਪਾਰਟਮੈਂਟ ਹੈ ਸਾਡਾ।
ਟੈਂਕੀ ਦੇ ਉੱਪਰ ਬੈਠ ਕੇ ਜਿਹੜਾ ਤੁਸੀਂ ਪ੍ਰੋਟੈਸਟ ਕਰ ਰਹੇ ਹੋ ਪੰਜਾਬ ਸਰਕਾਰ ਤੇ ਵਿਭਾਗ ਦੇ ਖਿਲਾਫ, ਕੀ ਮੰਗਾਂ ਕੀ ਨੇ ਤੁਹਾਡੀਆਂ?
ਇਹ ਵੀਰ ਜੀ, ਹਾਂਜੀ, ਇਹ ਮੰਗਾਂ ਸਾਡੀਆਂ ਹੈਗੀਆਂ ਜੀ, ਸਾਡੀਆਂ ਕੁਝ ਤਨਖਾਹਾਂ ਦੇ ਮਸਲੇ ਹੈਗੇ ਜੀ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਅਸੀਂ ਕੰਮ ਕਰ ਰਹੇ, 12-13 ਸਾਲ ਸਾਨੂੰ ਹੋ ਗਏ ਜੀ।
ਮੰਗਾਂ ਕੀ ਨੇ ਤੁਹਾਡੀਆਂ? ਜੀ।
ਔਰ ਪਿੱਛੇ ਜੇ ਮੀਟਿੰਗ ਐਕਸੀਅਨ ਸਾਹਿਬ ਨਾਲ ਹੋਈ ਸੀ ਵੀ ਸਾਡੇ ਫੰਡ ਵਧਾ, ਸਾਡੀ ਤਨਖਾਹ ਵਧਾਈ ਜਾਵੇ।
ਜੀ।
ਐਕਸੀਅਨ ਸਾਹਿਬ ਨੇ ਉਹ ਫੰਡ ਵਧਾ ਕੇ ਮਤਲਬ ਡਿਮਾਂਡ ਭੇਜੀ ਸੀ, ਉਹ ਫੰਡ ਵੀ ਸਾਡੇ ਆ ਗਏ ਨੇ ਜਿਹੜੇ ਜਿਵੇਂ ਅਸੀਂ ਚਾਹੁੰਦੇ ਸੀ, ਪਰ ਉਹ ਐਕਸੀਅਨ ਸਾਹਿਬ ਕਹਿ ਰਹੇ ਨੇ ਵੀ ਤੁਹਾਨੂੰ ਪੁਰਾਣੇ ਤਨਖਾਹਾਂ, ਪੁਰਾਣੇ ਰੇਟਾਂ ਦੀ ਤਨਖਾਹ ਪਾਈ ਜਾਵੇਗੀ। ਇਸੇ ਕਾਰਨ ਸਾਡਾ ਵਿਰੋਧ ਚੱਲ ਰਿਹਾ। ਬਾਕੀ ਸਾਡੇ ਆਗੂਆਂ ਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਹੈ।
ਬਾਕੀ ਮੈਨੂੰ ਤਾਂ ਇੱਕ ਦੋ ਗੱਲਾਂ ਇਹਨਾਂ ਦਾ ਪਤਾ ਹੈ ਜੀ।
ਇਹ ਕਦੋਂ ਤੋਂ ਤੁਸੀਂ ਧਰਨਾ ਦੇ ਰਹੇ ਹੋ?
ਧਰਨਾ ਜੀ ਕੱਲ ਵੀ ਸਾਡੇ ਦੋ ਸਾਥੀ ਚੜ੍ਹੇ ਸੀ ਟੈਂਕੀ ਤੇ। ਕੱਲ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਸੀ, ਉਹਨਾਂ ਯਕੀਨ ਦਵਾਇਆ ਸੀ ਕਿ ਤੁਹਾਡੇ ਮਸਲਿਆਂ ਦਾ ਹੱਲ ਕਰਵਾ ਦਿੰਦੇ ਆ। ਅੱਜ ਐਕਸ਼ਨ ਸਾਹਿਬ ਨਾਲ ਮੀਟਿੰਗ ਸੀ, ਪਰ ਸਾਨੂੰ ਨਹੀਂ ਲੱਗਦਾ ਵੀ ਅੱਜ ਮੀਟਿੰਗ 'ਚ ਕੁਝ ਨਿਕਲਿਆ ਜੀ। ਬਸ ਉਹੀ ਪਹਿਲਾਂ ਵਾਲੀ ਗੱਲ ਹੈ ਜੀ, ਲਾਰੇ ਹੈਗੇ ਆ ਜੀ, ਕੁਝ ਨਹੀਂ ਹੱਲ ਹੋਇਆ।
ਕਦੋਂ ਤੱਕ ਧਰਨਾ ਲਗਾਇਆ ਜਾਣਾ ਤੁਹਾਡੇ?
ਇਹ ਤਾਂ ਜੀ ਸਾਡਾ ਤਾਂ ਖੁੱਲਾ ਟਾਈਮ ਹੈਗਾ ਜੀ, ਕੋਈ ਇਹਦਾ ਟਾਈਮ ਨਹੀਂ ਹੈਗਾ ਵੀ ਜਦੋਂ ਤੱਕ ਸਾਡੇ ਮਸਲੇ ਦਾ ਹੱਲ ਨਹੀਂ ਹੁੰਦਾ ਅਸੀਂ ਤਾਂ ਟੈਂਕੀ ਤੇ ਹੀ ਬੈਠੇ ਆ ਜੀ। ਅਸੀਂ ਜੇ ਇਸ ਤੋਂ ਸੰਘਰਸ਼ ਮਤਲਬ ਤਿੱਖਾ ਕਰਾਂਗੇ ਇਸ ਤੋਂ ਬਾਅਦ।
ਧਰਨੇ ਚ ਆਏ ਸੀ ਕੋਈ ਉੱਚ ਅਧਿਕਾਰੀ ਮੈਂ ਵਿਭਾਗ ਦੇ?
ਇਹ ਜੀ ਐਕਸ਼ਨ ਸਾਹਿਬ ਹੈਗੇ ਜੀ ਫਾਜ਼ਿਲਕਾ ਤੋਂ।
ਕੀ ਨਾਮ ਹੈ ਤੇ ਕੀ ਅਹੁਦਾ ਹੈ watarworkes ਮਹਿਕਮੇ 'ਚ?
ਮੇਰਾ ਨਾਮ ਪਰਮਜੀਤ ਸਿੰਘ ਜੀ। ਮੈਂ ਜੇਈ ਹਾਂ ਵਾਟਰ ਸਪਲਾਈ ਸੈਨੀਟੇਸ਼ਨ ਡਿਪਾਰਟਮੈਂਟ ਵਿੱਚ।
ਸਰ, ਇੱਕ ਜਿਹੜਾ ਧਰਨਾ ਦਿੱਤਾ ਜਾ ਰਿਹਾ ਤੁਹਾਡੇ ਹੀ watarworkes ਦੇ ਅੰਦਰ, ਇਹ ਕੀ ਮਸਲਾ ਕੀ ਹੈ?
ਇਹ ਨਾ ਸਾਡੇ ਡਿਪਾਰਟਮੈਂਟ ਦੇ ਵਿੱਚ ਕੰਟਰੈਕਟ ਵਰਕਰ ਨੇ ਫੀਲਡ ਦੇ ਵਿੱਚ ਇਹ ਸਪਲਾਈਆਂ ਚਲਾਉਂਦੇ ਆ, ਠੇਕੇ ਤੇ ਲੱਗੇ ਹੋਏ ਨੇ।
ਜੀ। ਜੀ।
ਇਹ ਆਪਣੀਆਂ ਤਨਖਾਹਾਂ ਦੇ ਵਾਧੇ ਨੂੰ ਲੈ ਕੇ ਇੱਕ ਧਰਨਾ ਲਗਾ ਰਹੇ ਨੇ।
ਜੀ, ਤੇ ਮਹਿਕਮੇ ਵੱਲੋਂ ਸਰ ਕੀ ਇਹਨਾਂ ਨੂੰ ਕਿਹਾ ਗਿਆ?
ਹਾਂ, ਇਹਨਾਂ ਦੀ ਮੀਟਿੰਗ ਚੱਲ ਰਹੀ ਹੈ ਉੱਥੇ ਐਕਸ਼ਨ ਸਾਹਿਬ ਦੇ ਨਾਲ ਤੇ ਪਤਾ ਲੱਗ ਜਾਏਗਾ, ਅਜੇ ਮੀਟਿੰਗ ਜਾਰੀ ਹੈ।
ਜੀ, ਜੀ।